ਕਰਤਾਰਪੁਰ ਸਾਹਿਬ ਪਰਗਰਤੀ ਗਏ ਸੀ ਕਿ ਆਪਾਂ ਸਾਰੇ ਇਕੱਠੇ ਗਏ ਸੀ ਸਾਰੇ ਜਦੋਂ ਕਰਤਾਰਪੁਰ ਸਾਹਿਬ ਗਏ ਸੀ ਤੇ ਉੱਥੇ ਬਲਦਨ ਦੀ ਜੋੜੀ ਵੀ ਇੱਕ ਸਮਝ ਲੋ ਬੋਤਲੇ ਤੌਰ ਤੇ ਬਣਾਈ ਹੋਈ ਹੈ ਸੋ ਗੁਰੂ ਸਾਹਿਬ ਮੈਨੂੰ ਮੇਰਾ ਇੱਕ ਦੋਸਤ ਹੈ ਉਹ ਵੀ ਮੈਨੂੰ ਕਹਿੰਦਾ ਸੀ ਕਹਿੰਦਾ ਵੀ ਉਹ ਮੁੰਚਾ ਕਰਾਉਂਦੇ ਨੇ ਜਿਹੜੀਆਂ ਬੈਲ ਕਟੀਆਂ ਦੀਆਂ ਜਿਹੜੀਆਂ ਦੌੜਾਂ ਕਰਾਉਂਦੇ ਨੇ ਰਾਈਆਂ ਪਿੰਡ ਆ ਉਹਨਾਂ ਦਾ ਹਿਆਲੀ ਸਾਹਿਬ ਕਟਾਣਾ ਸਾਹਿਬ ਕੋਲੀ ਪਿੰਡ ਹੈ ਕਬੂਤਰ ਵੀ ਪਾਲਦੇ ਆ ਉਹ ਦੌੜਾਂ ਕਰਾਉਂਦੇ ਆ ਉਹ ਉਹ ਬੰਦਾ ਕਹਿੰਦਾ ਉਹ ਕਹਿੰਦਾ ਜੀ ਅਸੀਂ ਤਾਂ ਪੁੱਤਾਂ ਵਾਂਗੂ ਪਾਲਦੇ ਆ ਜਿਸ ਤਰ੍ਹਾਂ ਪਹਿਲਾਂ ਕਿ ਕੋਣ ਕਹਿੰਦਾ ਸੀ ਉਹਨਾਂ ਤੇ ਜ਼ੁਲਮ ਕਰਦੇ ਆ ਨਗੌਰ ਤੋਂ ਲਿਆ ਕੇ ਚਾਂਝਰਾ ਪਾਉਂਦੇ ਆ ਸਰ ਕਿ ਨਗौरी ਬਲਦ ਕਹਿੰਦੇ ਸੀ ਆਪਾਂ ਪਹਿਲਾਂ ਨਗੌਰ ਤੋਂ ਲਿਆ ਕੇ ਜਾਂ ਜਿਨਾ ਪਾਈਆਂ ਜਾਂਦੀਆਂ ਉਹਨਾਂ ਦੇ ਤੇ ਉਹਨਾਂ ਨੂੰ ਜੋ ਦੇਸੀ ਘੋਦੇ ਪੀਪੇ ਚਾਰੇ ਜਾਂਦੇ ਐ ਪਤਾ ਨਹੀਂ ਕਿਵੇਂ ਕਿਹਦੇ ਕੋਈ ਕਾਨੂੰਨ ਮੇਕਰ ਦੇ ਦਿਮਾਗ 'ਚ ਇਹ ਗੱਲ ਆ ਗਈ ਵੀ ਇਹ ਤਾਂ ਜ਼ੁਲਮ ਕਰਦੇ ਇਹ ਤਾਂ ਬੰਦ ਕਰੋ ਜਲੀਕੁੱਟੀ ਸੇਮ ਹੀ ਐ ਤਮਿਲनाडु ਦੀ ਗੇਮ ਜਲੀਕੁੱਟੀ ਤੇ ਆਪਣੇ ਸਾਡੇ ਏ ਜਿਹੜੇ ਬਲਦਾਂ ਦੀ ਦੌੜ ਜਲੀਕੁੱਟੀ ਖੋਲਤੀ ਅਜੇ ਕਾ ਫਿਰ ਸਾਡੀਆਂ ਕਿਉਂ ਨਹੀਂ ਤੁਸੀਂ ਅਲਾਉ ਕਰਦੇ ਅਸੀਂ ਵੀ ਉਨ੍ਹਾਂ ਹੀ ਪਿਆਰ ਕਰਦੇ ਆਂ ਜਾਨਵਰਾਂ ਨੂੰ ਪਸ਼ੂਆਂ ਨੂੰ ਸਾਡੇ ਤਾਂ ਹਰ ਸਾਥੀ ਰਹੇ ਨੇ ਖੇਤੀ 'ਚ ਵੀ ਸਾਥੀ ਰਹੇ ਨੇ ਹਾਂ ਇੱਕ ਕਸੀ ਕਲਾਜ਼ ਜਰੂਰ ਪਾਇਆ ਮੈਂ ਕਲੀਅਰ ਕਰ ਦੇਣੀ ਚਾਹਨਾ ਐਮਐਲਏ ਸਾਹਿਬ ਕਹ ਰਹੇ ਸੀਗੇ ਕਿ 100 ਦੇ ਵਿੱਚ ਕਲੌਜ਼ ਜਰੂਰ ਪਾਇਆ ਹੋਇਆ ਹੈ ਕਿ ਜਿਸ ਵੇਲੇ ਦੌੜਾਂ ਹੋਣਗੀਆਂ ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ 'ਚ ਕੋਈ ਡੰਡਾ ਜਬ ਪ੍ਰਾਣੀ ਜਾਂ ਆਰ ਉਹ ਨਹੀਂ ਹੋ। ਥਾਪੀ ਦੇ ਕੇ ਭਜਾ ਲੈ ਪਰ ਡੰਡਾ ਮਾਰ ਕੇ ਜਾਂ ਪੂਛ ਮੋੜ ਕੇ ਨਹੀਂ ਪਿਆ ਸਕਦਾ। ਜਿਹੜੀ क्रुएਲਟੀ ਕਹਿੰਦੇ ਆਪਾਂ ਵੀ ਕੋਈ ਕੋਈ ਜ਼ੁਲਮ ਨਾ ਹੋਵੇ ਉਹ ਤਾਂ ਦੋੜਾਂ ਸਾਡੇ ਸਾਡੇ ਸੱਭਿਆਚਾਰ ਆ ਇਹ ਸੋ ਇਸ ਕਰਕੇ ਮੈਂ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹੁਡੀਆ ਸਾਹਿਬ ਦਾ ਕਿਉਂਕਿ ਖੁਦ ਵੀ ਉਹ ਖੇਤੀ ਵਾਲੇ ਇਲਾਕੇ ਚੋਂ ਹੀ ਆਉਂਦੇ ਆ ਔਰ ਖੇਤੀ ਦਾ ਮਤਲਬ ਵੜਦ ਤੇ ਅਸੀਂ ਤਾਂ ਨੱਥਾਂ ਵੀ ਮੰਡੀਆਂ ਲੱਗਦੀਆਂ ਮੁਕਸਰ ਕਰੀ ਤਾਂ ਅੱਜ ਵੀ ਲੱਗਦੀਆਂ ਨੇ ਤੁਹਾਡੇ ਇਲਾਕੇ ਚ ਤਾਂ ਮੰਡੀਆਂ ਦੇ ਵਿੱਚ ਰੰਗ ਬਰੰਗੀਆਂ ਨੱਥਾਂ ਝਾਂਜਰਾਂ ਕੁੰਗਰੂ ਬੜਦਾਂ ਦੇ ਕੁੰਗਰੂ ਕੁੰਗਰੂ ਪਾਏ ਜਾਂਦੇ ਸੀ ਗੱਲ 'ਚ ਕਿ ਜਦੋਂ ਉਹ ਤੁਰਦੇ ਨੇ ਥੋੜਾ ਸਾਊਂਡ ਪੈਦਾ ਹੋਵੇ ਪੋਜ਼ਿਟਿਵਿਟੀ ਦੀ ਸਾਊਂਡ ਪੈਦਾ ਹੋਵੇ ਸੰਤਰਾ ਮੋਦਸੀ ਜੀ ਨੇ ਲਿਖਿਆ ਕਿ ਉਹ ਸੰਤਰਾਮਦਾਸੀ ਜੀ ਕਿਉਂਕਿ ਸਾਡੇ ਬੜੇ ਵੱਡੇ ਦਵੇ ਕੁਝਲੇ ਸਮਾਜ ਦੇ ਬੜੇ ਵੱਡੇ ਰਾਈਟਰ ਕਾਮੀਆਂ ਦੇ ਬਿਹੜਾ ਵੀ ਲਿਖਿਆ ਉਹਨੇ ਕਿ ਲੈ ਤੰਗਲੀ ਨਸੀਬਾਂ ਨੂੰ ਫਰੋਲੀਏ ਤੂੜੀ ਵਿੱਚੋਂ ਪੁੱਤ ਜੱਗਿਆ ਗੱਲ ਲੱਗ ਕੇ ਸਿਰੀ ਦੇ ਜੱਟ ਰੋਵੇ ਬੋਲਾਂ ਵਿੱਚੋਂ ਨੀਰ ਵਗਿਆ ਬੋਲ ਹੋ ਗਿਆ ਜੀ ਢੇਰੀ ਫਸਲ ਦੀ ਢੇਰੀ ਕਹਿੰਦਾ ਕੀ ਬਚਦਾ ਸਾਨੂੰ ਸਾਨੂੰ ਤਾਂ ਤੂੜੀ ਬਚਦੀ ਐ ਮਸਾਂ ਬੱਤ ਤੰਗਲੀ ਲਿਆ ਜੱਗਿਆ ਤੂੜੀ ਉਹ ਫਰੋੜ ਲੈਣਾ ਇਸੇ ਇਸੇ ਚੁ ਕਿਸਮਤ ਲੱਭ ਜੂਗੀ ਉਹ ਤੂੜੀ ਦੇ ਵਿੱਚ ਉਹ ਬੋਲਾਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਵੜਦਾਂ ਦਾ ਸੀ ਜੀ ਸੋ ਅਸੀਂ ਉਹਨਾਂ ਨੂੰ ਮਾਈਨਸ ਨਹੀਂ ਕਰ ਸਕਦੇ ਜਿਸ ਤਰ੍ਹਾਂ ਡਾਕਟਰ ਬਲਜੀਤ ਜੀ ਨੇ ਕਿਹਾ ਕਿ ਠੀਕ ਹੈ ਦਿਮਾਗ ਵਿਕਸਿਤ ਹੋ ਗਿਆ ਮਾਲਕ ਥੋੜੀ ਬਣ ਗਏ ਤੁਸੀਂ ਕਾਇਨਾਤ ਦੇ ਉਹਨਾਂ ਦੀ ਸੁਰੱਖਿਆ ਵਾਸਤੇ ਉਹਨਾਂ ਨੂੰ ਵੀ ਰਹਿਣ ਦਾ ਹੱਕ ਹੈ ਤੋਤੇ ਲੋਕ ਪਾਲਦੇ ਐ ਕਬੂਤਰ ਲੋਕ ਪਾਲਦੇ ਐ ਕੁੱਤੇ ਪਾਲਦੇ ਐ ਉਹਨਾਂ ਨੂੰ ਬੜੇ ਸ਼ੌਂਕ ਨਾਲ ਪਾਲਦੇ ਐ ਬਲਕਿ ਬਾਹਰਲੇ ਮੁਲਕਾਂ 'ਚ ਦਾ ਸਭ ਤੋਂ ਮਹਿੰਗੇ ਆਪਰੇਸ਼ਨ ਜਿਹੜੇ ਨੇ ਉਹ ਕੁੱਤੇ ਬਿੱਲੀਆਂ ਦੇ ਨੇ ਵੈਟਨਰੀ ਡਾਕਟਰਸ ਦੀ ਇੰਨੀ ਜ਼ਿਆਦਾ ਵੈਲਿਊ ਹੈ ਬਾਹਰਲੇ ਮੁਲਕਾਂ 'ਚ। ਇਨਸਾਨਾਂ ਤੋਂ ਵੀ ਜੇ ਡਾਕਟਰ ਇਨਸਾਨਾਂ ਵਾਲੇ ਨੇ ਉਹਨਾਂ ਨਾਲੋਂ ਜ਼ਿਆਦਾ ਵੈਟਨਰੀ ਦੀ ਉੱਤੇ ਜਿਹੜੀ ਹੈ ਇੱਜ਼ਤ। ਅਸੀਂ ਇੱਥੇ ਕੱਲੀ ਗੜਵਾਸੂ ਰੱਖੀ ਹੋਈ ਹੈ। ਅਸੀਂ ਉਹਨਾਂ ਨੂੰ ਸਮਝਾਇਆ ਹੋਇਆ ਵੀ ਪਤਾ ਨਹੀਂ ਤਾਂ ਇਹ ਨੇ। ਸੋ ਬੜਾ ਅੱਛਾ ਬਿਲ ਤੁਸੀਂ ਲੈ ਕੇ ਆਏ ਆ। ਕੱਲਾ ਕਿਲਾ ਰਾਏਪੁਰ ਨਹੀਂ। ਸਾਰੇ ਪੰਜਾਬ ਦੇ ਵਿੱਚ ਇਹ ਖੇਡਾਂ ਓਪਨ ਹੋਣਗੀਆਂ। ਕਿਲਾਰਾਇਪੁਰ ਤਾਂ بیس ਹੈ no doubt about that ਕਿ ਕਿਲਾਰਾਇਪੁਰ بیس ਹੈ ਪਰ ਮੇਰੇ ਪਿੰਡ ਵੀ ਟੂਰਨਾਮੈਂਟ ਹੁੰਦਾ ਛੋਟਾ ਜਿਹਾ ਲੁਧਿਆਣਾ ਜ਼ਿਲ੍ਹੇ ਚ ਫਰੀਦਕੋਟ ਚ ਕੋਟ ਕਪੂਰੇ ਤਰਨਤਾਰਨ ਟੂਰਨਾਮੈਂਟ ਹੁੰਦੇ ਨੇ ਕਬੱਡੀ ਸਾਡੀ ਜਿਹੜੀ ਹੈ ਹੋਰ ਵਿਅਕਤੀ ਖੇਡ ਹੈ ਉਹਦੇ ਚ ਹੋਰ ਕੁਝ ਵੀ ਹੁੰਦਾ ਨਾ ਕੋਈ ਬੰਦਾ ਬੋਰੀ ਚੱਕ ਲੈਂਦਾ ਉੱਤੇ ਦੋ ਬੱਚੇ ਬਿਠਾ ਕੇ ਬੋਰੀ ਚੱਕ ਲੈਂਦਾ ਹੈ ਗਰਾਊਂਡ 'ਚ ਹਾਲਾਂਕਿ ਟੂਰਨਾਮੈਂਟ ਕਬੱਡੀ ਦਾ ਹੁੰਦਾ ਹੈ ਉੱਥੇ ਕੋਈ ਦੰਦਾ ਨਾਲ ਹਲ ਚੱਕ ਲੈਂਦਾ ਇਹ ਖੇਡਾਂ ਉੱਚ ਲਿਖੀਆਂ ਤਾਂ ਨਹੀਂ ਹੁੰਦੀਆਂ ਨਾ ਪੋਸਟਰ 'ਚ ਪਰ ਕਹਿੰਦੇ ਮੈਂ ਹਲ ਆਹ ਦੇਖੋ ਜੀ ਬੰਦਾ ਇਹਨੇ ਹਲ ਚੱਕਿਆ ਜੀ ਦੰਦਾ ਨਾਲ ਹਲ ਚੱਕਿਆ ਤਾੜੀਆਂ ਮਾਰੋ ਆਹ ਬੰਦੇ ਨੇ ਬੋਰੀ ਦੇਖੋ ਜੀ ਬੋਰੀ ਦੇ ਉੱਤੇ ਦੋ ਬੱਚੇ ਬਿਠਾਏ ਨੇ ਕੋਈ ਕਹਿੰਦਾ ਮੇਰੇ ਉੱਤੇ ਟਰੈਕਟਰ ਲਗਾ ਦਿਓ ਉਹ ਥੱਲੇ ਪੈ ਜਾਂਦਾ ਟਰੈਕਟਰ ਉਤੋਂ ਦੀ ਲੰਘ ਜਾਂਦਾ ਹੈ ਹਾਲਾਂਕਿ ਕਾਫੀ ਹਾਰੀਵਲ ਹੁੰਦਾ ਹੈ ਇੱਕ ਡਰ ਲੱਗਦਾ ਯਾਰ ਨਾ ਕਰੋ ਨਾ ਕਰੋ ਐ ਪਰ ਉਹ ਸਾਡੀ ਰਵੈਤ ਆ ਸਾਡੀਆਂ ਰਵੈਤੀ ਚੀਜ਼ਾਂ ਨੇ ਉਹ ਕਿ ਅਸੀਂ ਇੰਨੇ ਤਕੜੇ ਆ ਟਰੈਕਟਰ ਲੰਘਾ ਦੇ ਸਕਦੇ ਉਤੋਂ ਦੇ ਅਸੀਂ ਇੰਨੇ ਤਕੜੇ ਆ ਦੋ ਬੋਰੀਆਂ ਕੁਇੰਟਲ ਦੀਆਂ ਮੇਰੇ ਤੇ ਧਰ ਕੇ ਉੱਤੇ ਦੋ ਬੱਚੇ ਬਿਠਾ ਲਓ ਮੈਂ ਫੇਰ ਵੀ ਤੁਰ ਕੇ ਦਿਖਾਉਂਗਾ ਜਿਵੇਂ ਬਾਜ਼ੀਗਰ ਨੇ ਉਹ ਇੱਕ ਛੋਟੀ ਜਿਹੀ ਕੜੇ ਵਿੱਚ ਦੀ ਲੰਘ ਜਾਂਦੇ ਸੀਗੇ ਉਹ ਵੀ ਇੱਕ ਸਾਡੀ ਰਵੈਤੀ ਗੇਮ ਉਸੀ ਬਹੁਤ ਵਧੀਆ ਗੱਲ ਕੀਤੀ ਹੈ ਜਿਹੜੀ ਇਹ ਆਵਾਰਾ ਕੁੱਤੇ ਵਾਲੀ ਬੜਾ ਮਨ ਦੁਖੀ ਹੁੰਦਾ ਜਦੋਂ ਵੀਡੀਓ ਦੇਖਦੇ ਆ ਕਿ ਬੱਚਾ ਘੇਰ ਲਿਆ ਕੁੱਤਿਆਂ ਨੇ ਬਜ਼ੁਰਗ ਘੇਰ ਲਿਆ ਅਸੀਂ ਕੋਸ਼ਿਸ਼ ਅਗਲੇ ਦਿਨਾਂ ਚ ਕਰ ਰਹੇ ਹਾਂ ਕਿ ਸੈਂਟਰ ਸਰਕਾਰ ਨਾਲ ਗੱਲ ਕਰੀਏ ਕਿ ਆਵਾਰਾ ਕੁੱਤੇ ਜਿਹੜੇ ਨੇ ਉਹਨਾਂ ਤੇ ਕੋਈ ਇਸ ਤਰ੍ਹਾਂ ਦੀ ਪਾਬੰਦੀ ਲਾਈ ਜਾਵੇ ਕਿ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਕੁੱਤੇ ਨਾ ਜਿਉਣ ਪਰ ਘਟੋਕਟ ਮਨੁੱਖ ਨੂੰ ਤਾਂ ਨਾ ਮਾਰਨ ਪਤਾ ਨਹੀਂ ਕਿੰਨੀਆਂ گاਵਾ ਅੱਜ ਵੀ ਗੱਡੀਆਂ 'ਚ ਵੱਜੀਆਂ ਹੋਣਗੀਆਂ ਨਾਲੇ ਗਾਂ ਦੀ ਮੌਤ ਹੋ ਗਈ ਹੋਣੀ ਨਾਲੇ ਪਰਿਵਾਰ ਦੀ ਪਰਿਵਾਰ ਮਾਰੇ ਜਾਂਦੇ ਵਿੱਚ ਸਾਰਾ ਟੱਬਰ ਗੱਡੀ 'ਚ ਗਾਂ ਵੱਜੀ ਜੀ ਇਧਰ ਰਾਜਸਥਾਨ ਵੱਲ ਜਿਲ੍ਹ ਜਾਨਿਆਂ ਰੋਜ਼ ਆਉਂਦੇ ਨੇ ਜੀ ਮਤਲਬ ਉਹ ਆਉਂਦੇ ਨੇ ਅਚਾਨਕ ਕਈ ਵਾਰੀ ਉਹ ਗੱਡੀ ਦਾ ਸ਼ੀਸ਼ਾ ਤੋੜ ਕੇ ਅੰਦਰ ਅੰਦਰ ਤੱਕ ਅੰਦਰ ਅੰਦਰ ਬੱਚੇ ਬੈਠੇ ਨੇ ਅੰਦਰ ਉਹ ਨੁਕਸਾਨ ਹੋ ਜਾਂਦਾ ਉਹ ਵੀ ਜਿਉਣ ਅਸੀਂ ਰਿਕਸ਼ਾ ਦੇ ਉੱਤੇ ਵੀ ਲਿਖਿਆ ਹੁੰਦਾ ਜੀ ਜਿਓ ਔਰ ਜੀਨੇ ਦਿਓ ਅਸੀਂ ਕੱਲੀ ਥੋੜੀ ਜਿਹਾਣਾ ਅਸੀਂ ਉਹਨਾਂ ਨੂੰ ਵੀ ਤਾਂ ਜਾਣਾ ਉਹਨਾਂ ਦਾ ਪੁੱਤਾਂ ਵਾਂਗ ਉਹਨਾਂ ਦੀ ਸੰਭਾਲ ਹੁੰਦੀ ਹੈ ਜੀ ਮੈਂ ਬਿਲ ਦਾ ਬਹੁਤ ਜ਼ਿਆਦਾ ਸਵਾਗਤ ਕਰਦਾ ਮੈਂ ਉਮੀਦ ਕਰਦਾ ਕਿ ਸਰਬਸੰਤੀ ਨਾਲ ਹੀ ਪਾਸ ਹੋ ਜੇ VOTING ਦਾ ਜਾਂ ਕੋਈ ਇਸ ਤਰ੍ਹਾਂ ਦੀ ਨੌਬਤ ਨਾ ਆਵੇ ਤੇ ਸਾਡਾ ਪੰਜਾਬ ਜਿਹੜਾ ਉਹ ਬਰਦਾਂ ਦੀਆਂ ਟੱਲੀਆਂ ਘੁੰਗਰੂ ਝਾਂਜਰਾਂ ਵਾਲਾ ਪੰਜਾਬ ਜਿਹੜਾ ਉਹ ਹੋਵੇ ਤੇ ਕੋਈ ਬਹੁਤ ਸਾਰੇ ਲੋਕ ਸੁਣ ਵੀ ਰਹੇ ਹੋਣਗੇ ਜਿਹੜੇ ਫਰਦਾਂ ਦੇ ਸ਼ੌਕੀਨ ਨੇ ਜਾਂ ਕਿ ਬਿਲਕੁਲ ਵੀ ਮੈਨੂੰ ਇਹ ਕੋਈ ਡਾਊਟ ਨਹੀਂ ਨਹੀਂ ਜਲਮ ਕਰਦੇ ਉਹ ਉਹ ਤਾਂ ਪੁੱਤਾਂ ਵਾਂਗੂ ਪਾਲਦੇ ਨੇ ਜਵਾਕਾਂ ਵਾਂਗੂ ਪਾਲਦੇ ਨੇ ਪਰ ਐਵੇਂ ਕਿਸੇ ਪਤਾ ਨਹੀਂ ਕਾਨੂੰਨ ਘਾੜੇ ਦੇ ਦਿਮਾਗ 'ਚ ਆ ਗਿਆ ਵੀ ਪਤਾ ਨਹੀਂ ਐ ਹੁੰਦਾ ਸੋ ਨਹੀਂ ਇਦਾਂ ਹੋਊਗਾ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਆਉਣ ਵਾਲੇ ਮਹੀਨਿਆਂ ਚ ਅਸੀਂ ਬਲਦਾਂ ਦੀਆਂ ਦੌੜਾਂ ਜਦੋਂ ਦੇਖਾਂਗੇ ਤਾਂ ਸ਼ਾਨਦਾਰ ਬੈੜ ਕੇ ਬੈੜ ਕਾ ਕਹਿੰਦੇ ਆ ਜੀ ਜਵਾਨ ਬਲਦ ਸ਼ਾਨਦਾਰ ਵੜ ਕੇ ਸ਼ਾਨਦਾਰ ਬਰਦ ਸਾਡੀਆਂ ਕਿਉਂਕਿ ਅੱਜਕੱਲ ਖੇਤੀ ਤਾਂ ਟਰੈਕਟਰਾਂ ਨਾਲ ਡਰੋਨ ਨਾਲ ਹੋਣ ਲੱਗੇ ਹੁਣ ਉਹਨਾਂ ਦੀ ਤਾਂ ਲੋੜ ਨਹੀਂ ਰਹੀ ਪਰ ਇਹ ਥੋੜੀ ਹੈ ਕਿ ਸਾਡੇ ਕਿਹਾ ਜਾਂਦਾ ਹੈ ਇੱਕ ਕਹਾਵਤ ਹੈ ਸਰ ਕਿ ਮੋਲੇ ਵੜਦ ਵਾਂਗੂ ਕੰਮ ਲੈ ਕੇ ਛੱਡਦਾ ਮਤਲਬ ਜਦੋਂ ਤਾ ਉਹ ਜਵਾਨ ਸੀ ਹੁੰਦਾ ਸੀ ਉਹਨੂੰ ਜੋੜਦੇ ਰਹੇ ਜਦੋਂ ਕੰਮ ਦਾ ਨਹੀਂ ਰਿਹਾ ਉਹਨੂੰ ਬਾਹਰ ਛੱਡ ਦਿੰਦੇ ਆ ਇੱਕ ਕਹਾਵਤ ਹੈ ਕਿ ਮੌਲੇ ਬਰਦ ਵਾਂਗੂ ਫਲਾਣਾ ਬੰਦਾ ਕੰਮ ਲੈ ਕੇ ਛੱਡਦਾ ਮੈਂ ਇਹਦੇ ਵਿੱਚ ਕੋਈ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦਾ ਪਰ ਬਈ ਪਾਰਟੀਆਂ ਨੇ ਛੱਡ ਵੀ ਦਿੱਤੇ ਬੰਦੇ ਮੌਲੇ ਬਰਦ ਵਾਂਗੂ ਪਹਿਲਾਂ ਕੰਮ ਲੈ ਲਿਆ ਉਦੋਂ ਜਦੋਂ ਮੌਲੇ ਹੋ ਗਏ ਛੱਡਦੇ ਵੀ ਉਦੋਂ ਵੀ ਪਾਰਟੀ ਦਾ ਫਰਜ਼ ਬਣਦਾ ਹੈ ਕਿ ਥੋੜਾ ਸੰਭਾਲ ਲਓ ਜਦੋਂ ਜਦੋਂ ਕੰਮ ਲੈਣ ਅਸੀਂ ਉਦੋਂ ਵੀ ਤਾਂ ਕੰਮ ਹੀ ਲਿਆ ਸੋ ਅਸੀਂ ਇਸ ਗੱਲ ਦੇ ਹੱਕ 'ਚ ਆ ਔਰ ਇਹ ਬਿੱਲ ਨੂੰ ਪਾਸ ਕੀਤਾ ਜਾਵੇ ਮੇਰਾ ਇਹ ਪ੍ਰਸਤਾਵ ਹੈ ਬਹੁਤ ਧੰਨਵਾਦ ਸੀਐਮ ਸਾਹਿਬ ਆਪਾ ਤਾਂ ਉਹਨਾਂ ਪਰਿਵਾਰਾਂ ਜੋ ਆਉਣੇ ਆ ਜਿੰਨਾ ਜ ਮੌਲੇ ਬਲਦੂ ਦੀ ਵੀ ਸੇਵਾ ਕੀਤੀ ਜਾਂਦੀ ਹੈ ਮੇਰੇ ਯਾਦ ਆ ਮੇਰੇ ਦਾਦਾ ਜੀ ਨੇ ਇੱਕ ਵਾਰੀ ਅਸੀਂ ਬਲਦ ਦਾ ਰਹਿ ਗਿਆ ਸੀ ਬਲਦ ਕਾफी ਸੇਵਾ ਕੀਤੀ ਉਹਨੇ ਤੇ ਬਿਮਾਰ ਸੀਗਾ ਉਹਦੇ ਬੜਾ ਖਿਆਲ ਰੱਖਦੇ ਸੀ ਕਿ ਕਿਸੇ ਨੇ ਆਖਿਆ ਕਿਹਾ ਕਹਿੰਦੇ ਯਾਰ ਇਹਦਾ ਕਿਉਂ ਕਰੀ ਜਾਂਦਾ ਤੂੰ ਕਿਸੇ ਆਪਣਾ ਜਗੀਰ ਸਿੰਘ ਉਹ ਕਹਿੰਦੇ ਕੱਲ ਨੂੰ ਫਿਰ ਜਦੋਂ ਮੈਂ ਰਹਿ ਗਿਆ ਤੇ ਮੇਰੇ ਮੁੰਡੇ ਮੈਨੂੰ ਚਾਕੇ ਬਾਹਰ ਮਾਰਨਗੇ ਸੋ ਆਪਾਂ ਤਾਂ ਉਸ ਤਰ੍ਹਾਂ ਦੇ ਸਮਾਜ ਚ ਆਉਣੇ ਆ ਜਿੱਥੇ ਅਸੀਂ ਬਲਦਾਂ ਨੂੰ ਆਪਦੇ ਪੁੱਤਾਂ ਵਾਂਗੂ ਆਪਦੇ ਬਜ਼ੁਰਗਾਂ ਵਾਂਗੂ ਸਾਂਭਦੇ ਸੀ ਔਰ ਜਿਨ੍ਹਾਂ ਲੋਕਾਂ ਨੇ ਕਾਨੂੰਨ ਬਣਾਇਆ ਲੈ ਜੀ ਮੇਰਾ ਖਿਆਲ ਉਹਨਾਂ ਨਾਲ ਕਿਸਾਨੀ ਨਾਲ ਜਾਂ ਦੇਸ਼ ਨਾਲ ਕੋਈ ਵਾਸਤਾ ਨਹੀਂ ਹੋਣਾ ਤੁਸੀਂ ਜਿਵੇਂ ਜਲੀ ਕੱਟੂ ਦੀ ਗੱਲ ਕੀਤੀ ਉਹ ਵੀ ਕਿਸਾਨੀ ਚ ਹੈਗਾ ਸਾਰਾ ਦੇਸ਼ ਹੀ ਕਿਸਾਨੀ ਕਿਉਂ ਨਿਕਲਿਆ ਸੋ ਆਪ ਜੀ ਦਾ ਬਹੁਤ ਧੰਨਵਾਦ ਤੁਸੀਂ ਔਰ ਮੈਂ ਸਾਰੇ ਸਦਨ ਦਾ ਧੰਨਵਾਦੀ ਆ ਜਿਨ੍ਹਾਂ ਨੇ ਇੱਤੇ ਤੇ ਸਰਬਸੰਮਤੀ ਵੀ ਪ੍ਰਗਟ ਕੀਤੀ ਆ ਸੋ ਬਾਜਵਾ ਸਾਹਿਬ ਤੁਸੀਂ ਬੋਲਣਾ ਚਾਹੁੰਦੇ ਹੋ ਤੁਸੀਂ ਪਰ ਜਦੋਂ ਸੀਐਮ ਸਾਹਿਬ ਬੋਲ ਗਏ ਆ ਜੀ ਤੁਸੀਂ ਬਸ ਹਰ ਵਾਰੀ ਐ ਨਹੀਂ ਹੁੰਦਾ ਜੀ ਤੁਸੀਂ ਬਿਲਕੁਲ ਤੁਹਾਡਾ ਰਾਈਟ ਹੈ ਜੀ ਤੁਹਾਨੂੰ ਰਾਈਟ ਦਿੱਤਾ ਸੀ ਦੇਵਾਂਗੇ ਬਾਜਵਾ ਸਾਹਿਬ ਜੀ ਬਹੁਤ ਅੱਛਾ ਬੇਲੇ ਜੀ ਇੱਕ ਲੈਟ ਹਿਮ ਕੱਟੇ ਬਹੁਤ ਬਹੁਤ ਅੱਛਾ ਬੇਲੇ ਜੀ ਅਸੀਂ ਸਰਬਸੰਮਤੀ ਦੇ ਨਾਲ ਫੁਲੀ ਸਪੋਰਟ ਕਰਨੇ ਇਸ ਗੱਲ ਨੂੰ ਬਹੁਤ ਅੱਛੀ ਗੱਲ ਹੈ ਕਿ ਮੇਰੇ ਕੁਲੀਕ ਨੇ ਵਿਕ੍ਰਮ ਚੌਧਰੀ ਨੇ ਜਦਾ ਜ਼ਿਕਰ ਕੀਤਾ ਸੀਐਮ ਸਾਹਿਬ ਨੇ ਤਸੱਲੀ ਵੀ ਦਿਵਾਈ ਹੈ ਉਸ ਚੀਜ਼ ਦਾ ਵੀ ਧਿਆਨ ਰੱਖਾਂਗੇ ਥਿਸ ਇਜ਼ ਆ ਵੈਟਰਨਰੀ ਡਾਕਟਰ ਜੋ ਵੀ ਹੈ ਸਮਝੋ ਬੜੀ ਅੱਛੀ ਗੱਲ ਹੈ ਰਵਾਇਤੀ ਖੇਡਾਂ ਉਹਨਾਂ ਰਿਵਾਈਵ ਵੀ ਕਰਨਾ ਚਾਹੀਦਾ ਹੈ ਇਹ ਸਾਡੀ ਪਛਾਣ ਹੈ ਪੰਜਾਬ ਦੀ ਜ਼ਮੀਨ ਪਛਾਨ ਨੇ ਸਾਡੇ ਘੋੜੇ ਪਛਾਨ ਸੀ ਕੁੱਤੇ ਪਛਾਨ ਨੇ ਬਲਦ ਪਛਾਨ ਨੇ ਬਿਹਤਰੀਨ ਸਾਡੀਆਂ گاਵਾ ਮੱਝਾਂ ਪਛਾਨ ਸੀ ਹਮੇਸ਼ਾ ਵਾਸਤੇ ਅੱਜ ਵੀ ਹੈ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਲਵੇ ਦੇ ਵਿੱਚ ਤੇ ਬਹੁਤ ਸਾਰੇ ਸਟੱਡ ਫਾਰਮਸ ਦੇ ਵਿੱਚ ਬਿਹਤਰੀਨ ਘੋੜੇ ਜਿਹੜੀਆਂ ਆਪਣੀਆਂ ਇੰਡੀਅਨ ਜਿਹੜੀਆਂ ਹੈਸਨ ਜਿਹੜੀ ਨਸਲ ਹੈ ਸੀ ਘੋੜਿਆਂ ਦੀ ਜੀ ਉਹ ਵੀ ਇੱਥੇ ਆ ਕੇ ਬਹੁਤ ਕਾਮਯਾਬ ਹੋਈਆਂ ਨੇ ਤੋਂ ਮੈਂ ਚਾਹਾਂਗਾ ਕਿ ਇੱਧਰ ਧਿਆਨ ਇਹਦੇ ਵੱਲ ਕੀਤਾ ਜਾਏ ਥੈਂਕ ਯੂ ਤੇ ਮੌਲਿਆਂ ਦਾ ਵੀ ਇਹਨਾਂ ਨੇ ਗੱਲ ਕੀਤੀ ਬਹੁਤ ਚੰਗੀ ਗੱਲ ਕੀਤੀ ਉਹਨਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਥੈਂਕ ਯੂ ਇੱਕ ਬਹੁਤ ਇੱਕ ਬਹੁਤ ਚੰਗਾ ਮੌਲਾ ਸੀ ਇਹਨਾਂ ਦਾ ਪੋਸਟਰ ਬॉय ਬਣਾਇਆ ਸੀ ਉਹਨੂੰ ਹੀ ਪਤਾ ਕਿੱਧਰ ਤੋਰ ਦੇ ਵਾਹਿਗੁਰੂ ਹਾਂਜੀ ਬਹੁਤ ਸ਼ੁਕਰੀਆ ਥੈਂਕ ਯੂ ਮਿਹਰਬਾਨੀ ਪ੍ਰਸ਼ਨ ਹੈ ਕਿ ਪ੍ਰੀਵੈਂਸ਼ਨ ਆਫ ਕਰੁਐਲਟੀ ਟੂ ਐਨੀਮਲਸ ਪੰਜਾਬ ਸੋਧਨਾ ਬਿਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ ਜਿਹੜੇ ਮਾਨਜਿਕ ਮੈਂਬਰ ਪਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਹਾਂਜੀ ਜਿਹੜੇ ਮਾਨਜਿਕ ਮੈਂਬਰ ਪਸਤਾਵ ਦੇ ਵਿਰੋਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਹੁਣ ਸਦਨ ਬਿਲ ਤੇ ਕਲਾਜ਼ਵਾਰ ਵਿਚਾਰ ਕਰੇਗਾ ਕਲਾਜ਼ 1 ਦੀ ਸਬਕਲਾਜ਼ 2 ਪ੍ਰਸ਼ਨ ਹੈ ਕਿ ਕਲਾਜ਼ 1 ਦੀ ਸਬਕਲਾਜ਼ 2 ਬਿਲ ਦਾ ਹਿੱਸਾ ਹੈ ਜਿਹੜੇ ਮਾਲਿਕ ਮੈਂਬਰ ਪ੍ਰਸਤਾਵ ਦੇ ਹੱਕ ਹੈ ਜਾਂ ਉਹ ਹਾਂ ਕਹਿਣ ਜਿਹੜੇ ਮਾਲਿਕ ਮੈਂਬਰ ਪ੍ਰਸਤਾਵ ਦੇ ਵਿਰੋਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਕਲਾਸ 2 ਤੋਂ ਲੈ ਕੇ 7 ਤੱਕ ਕੋਈ ਸੋਧਨਾ ਨਹੀਂ ਹੈ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਕਲਾਜ਼ਾ ਇਕੱਠੀਆਂ ਹੀ ਸਦਨ ਦੀ VOTING ਲਈ ਰੱਖ ਦਿੱਤੀਆਂ ਜਾਣ ਪ੍ਰਸ਼ਨ ਹੈ ਕਿ ਕਲਾਸ 2 ਤੋਂ 7 ਬਿੱਲ ਦਾ ਹਿੱਸਾ ਹਨ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੋਧ ਦਾ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਕਿ ਹਾਂ ਪੱਖ ਦੀ ਜਿੱਤ ਹੈ ਹਾਂ ਪਾਰੀ ਤੱਕ ਪ੍ਰਸਤਾਵ ਦਾ ਨਾ ਵਾਲਾ ਤਾਂ ਕੋਈ ਹੈ ਹੀ ਨਹੀਂ ਮਿਲਦਾ ਸੋ ਪ੍ਰਸਤਾਵ ਸਰ ਸੰਮਤੀ ਨਾਲ ਸਵੀਕਾਰ ਹੋਇਆ ਕਲਾਸ 1 ਦੀ ਸਭ ਕਲਾਸ 1 ਪ੍ਰਸ਼ਨ ਹੈ ਕਿ ਕਲਾਸ 1 ਦੀ ਸਭ ਕਲਾਸ 1 ਮਿਲਦਾ ਹਿੱਸਾ ਹੈ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੋਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਤੀ ਨਾਲ ਸਵੀਕਾਰ ਹੋਇਆ ਸਿਰਲੇਖ ਪ੍ਰਸ਼ਨ ਹੈ ਕਿ ਸਿਰਲੇਖ ਬਿਲਦਾ ਸਿਰਲੇਖ ਹੈ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੋਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਹਾਂ ਪੱਖ ਦੀ ਦਿੱਤ ਹੈ ਹਾਂ ਪੱਖ ਦੀ ਦਿੱਤ ਪ੍ਰਸਤਾਵ ਸਰਬਸੰਤੀ ਨਾਲ ਸਵੀਕਾਰ ਹੋਇਆ ਨਾ ਕੋਈ ਨਹੀਂ ਹੈ ਮੰਤਰੀ ਬਿੱਲ ਪਾਸ ਕਰਨ ਲਈ ਪ੍ਰਸਤਾਵ ਪੇਸ਼ ਕਰਨ ਤਰਵਾ ਸਪੀਕਰ ਸਾਹਿਬ